ਲੱਕੜ ਦੇ ਬਾਲਿਆਂ 'ਤੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਾਰਨ ਲਈ ਸਰੀਰ ਨਹੀਂ। ਕਹਿੰਦਾ ਜੇ ਮੂੰਹ ਤੇ ਮੁੱਛ ਨਾ ਹੋਵੇ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ ਡਾਰਲਿੰਗ।
ਜ਼ਿੰਦਗੀ 'ਚ ਯਾਰ ਇਦਾਂ ਦੇ ਬਣਾਓ ਕਿ ਕਦੇ ਵੀ ਕਿਸੇ ਵੀ ਮੋੜ ਤੇ ਤੁਹਾਡੇ ਨਾਲ ਖੜਨ। ਨਹੀਂ ਤਾਂ ਯਾਰੀ ਇਦਾਂ ਦੀ ਆ ਬਈ ਚੜ੍ਹਦਿਆਂ ਦੀ ਯਾਰੀ ਆ, ਉਤਰਦਿਆਂ ਨੂੰ ਪਾਸਾ ਆ।
ਸੋ 28 ਤਰੀਕ ਨੂੰ ਆ ਰਹੀ ਆ, ਮੇਰੇ ਭਰਾ ਵਾਹਵਾ ਹੀ ਸਿੰਗਲ ਨੇ ਇੱਥੇ, ਤੁਸੀਂ ਤਾਂ ਜ਼ਰੂਰ ਦੇਖਣ ਜਾਇਓ ਜਿੰਨੇ ਵੀ ਖੜੇ ਨੇ। ਐਂਡ ਕੁੜੀਆਂ ਲਈ ਬਹੁਤ ਸਪੈਸ਼ਲ ਚੀਜ਼ ਆ ਫਿਲਮ 'ਚ।
ਨਹੀਂ, ਇਹ ਤਾਂ ਸਿੰਗਲ ਹੈ, ਤੂੰ ਕਿਉਂ ਨਹੀਂ ਲੈ ਕੇ ਆਇਆ ਹੀਰੋਇਨ ਨਾਲ? ਇਹ ਨਹੀਂ ਬਾਈ, ਹਾਂ ਹੀਰੋ ਨਾਲ ਲਿਆਉਣੀ ਸੀ। 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਮੁੰਡਾ ਬਦਨਾਮ ਹੋ ਗਿਆ, 18ਵੇਂ ਚ ਮੁੰਡਾ ਬਦਨਾਮ ਹੋ ਗਿਆ। ਲਓ ਜੀ, jay randhawa ਖਿੱਚ ਕੇ ਤਾੜੀਆਂ ਮਾਰੋ ਬਾਈ, ਐ ਨਾ ਕਰੋ ਯਾਰ।
ਹਾਂਜੀ, ਕੀ ਹਾਲ ਚਾਲ, ਠੀਕ ਠਾਕ ਹੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਯਾਰ, ਬਹੁਤ ਬਹੁਤ ਸ਼ੁਕਰੀਆ ਸਿਮਰਨ ਬਾਈ ਦਾ। ਬਹੁਤ ਘੱਟ ਆਰਟਿਸਟ ਹੁੰਦੇ ਨੇ ਜਿਹੜੇ ਆਪਣੀ ਸਟੇਜ ਸਾਂਝੀ ਕਰਦੇ ਨੇ, ਸੋ ਬਾਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਦਿਲੋਂ ਰਿਸਪੈਕਟ। ਹਾਂਜੀ, ਫਿਰ ਜਿਹਦੀ ਜਿਹਦੀ ਸਹੇਲੀ ਨਹੀਂ ਹੈਗੀ ਹੱਥ ਤਾਂ ਕਰ ਲਓ। ਉਹ ਮਾਮਾ ਸਾਰੇ ਇੱਕ ਸਿੰਗਲ ਹੀ ਖੜੇ ਨੇ। ਸੋ 28 ਤਰੀਕ ਨੂੰ ਆ ਰਹੀ ਆ, ਮੇਰੇ ਭਰਾ ਵਾਹਵਾ ਹੀ ਸਿੰਗਲ ਨੇ ਇੱਥੇ, ਤੁਸੀਂ ਤਾਂ ਜ਼ਰੂਰ ਦੇਖਣ ਜਾਇਓ ਜਿੰਨੇ ਵੀ ਖੜੇ ਨੇ। ਐਂਡ ਕੁੜੀਆਂ ਲਈ ਬਹੁਤ ਸਪੈਸ਼ਲ ਚੀਜ਼ ਆ ਫਿਲਮ 'ਚ।
ਨਹੀਂ, ਇਹ ਤਾਂ ਸਿੰਗਲ ਹੈ, ਤੂੰ ਕਿਉਂ ਨਹੀਂ ਲੈ ਕੇ ਆਇਆ ਹੀਰੋਇਨ ਨਾਲ? ਇਹ ਨਹੀਂ ਬਾਈ, ਹਾਂ ਹੀਰੋ ਨਾਲ ਲਿਆਉਣੀ ਸੀ। ਚਲੋ ਕੋਈ ਨਹੀਂ, ਜੈਸਮੀਨ ਵਾਸ ਬਿਜ਼ੀ ਸਮਵੇਅਰ। ਪਰ ਜੱਸੀ ਲੋਕਾ ਵੀਰ ਆਓ ਅੱਗੇ, ਜਿਹਨੇ ਲਿਖੀ ਹੈ Dialogue ਲਿਖਦਾ, ਪਤਾ ਨਹੀਂ ਕਿੱਥੋਂ ਤੱਤੇ ਤੱਤੇ Dialogue ਲਿਆਉਂਦਾ ਇਹ। ਸੋ ਇੱਕ ਵਾਰੀ ਤਾੜੀਆਂ ਜੱਸੀ ਲੋਕੇ ਦੇ ਨਾਂ ਤੇ। ਲਓ ਵੀਰ।
ਟ੍ਰੇਲਰ ਦੇਖਿਆ ਸਾਰਿਆਂ ਨੇ ਔਰ Dialogue ਸੁਣਿਆ? ਕਹਿੰਦਾ ਜੇ ਮੂੰਹ ਤੇ ਮੁੱਛ ਨਾ ਹੋਵੇ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ ਡਾਰਲਿੰਗ। ਔਰ ਜੱਸੀ ਵੀਰ ਦਾ ਲਿਖਿਆ, ਸੋ ਜੱਸੀ ਵੀਰ ਦੀ ਹੈਲੋ ਸੁਣ ਲਓ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਟ੍ਰੇਲਰ, ਮੈਂ ਚਾਹੁੰਦਾ ਮੈਂ ਤੁਹਾਡੇ ਨਾਲ ਟ੍ਰੇਲਰ ਦੇਖ ਲਾਂ ਇੱਕ ਵਾਰ ਤੁਹਾਡੇ ਸਾਰਿਆਂ ਨਾਲ ਟ੍ਰੇਲਰ।
ਸੋ ਨੂੰ ਦੇਖਦੇ ਹੋ, he was doing interviews and then now he is a lead hero. ਇਹਦੇ ਨਾਂ ਤੇ ਤਾੜੀਆਂ ਮਾਰਿਓ ਬਾਈ ਦੇ ਨਾਂ ਤੇ ਯਾਰ। It's a big journey, long journey, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵੱਡੀ ਜਰਨੀ ਆ। ਅਸੀਂ 5 ਸਾਲ ਇਕੱਠੇ ਇੱਕੋ ਘਰ 'ਚ ਰਹੇ ਆਸਟ੍ਰੇਲੀਆ। ਸੋ ਇਹਨੂੰ ਮੈਂ ਕੁਝ ਵੀ, ਸਾਡੀ ਯਾਰੀ ਦੋਸਤੀ ਇਦਾਂ ਦੀ ਆ। ਜ਼ਿੰਦਗੀ 'ਚ ਯਾਰ ਇਦਾਂ ਦੇ ਬਣਾਓ ਕਿ ਕਦੇ ਵੀ ਕਿਸੇ ਵੀ ਮੋੜ ਤੇ ਤੁਹਾਡੇ ਨਾਲ ਖੜਨ। ਨਹੀਂ ਤਾਂ ਯਾਰੀ ਇਦਾਂ ਦੀ ਆ ਬਈ ਚੜ੍ਹਦਿਆਂ ਦੀ ਯਾਰੀ ਆ, ਉਤਰਦਿਆਂ ਨੂੰ ਪਾਸਾ ਆ। ਜਾਣਾ ਹੀ ਕਿਉਂ ਆ, ਪੰਜਾਬ ਬਹੁਤ ਘੈਂਟ ਆ ਹੁਣ।
ਸ਼ੂਟਰ ਫਿਲਮ ਦੇਖੀ ਸਾਰਿਆਂ ਨੇ? ਲੱਕੜ ਦੇ ਬਾਲਿਆਂ 'ਤੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਾਰਨ ਲਈ ਸਰੀਰ ਨਹੀਂ।
ਮੈਂ ਅੱਜ ਇੱਥੇ ਖੜਾ ਤੇ ਤੁਹਾਡਾ ਸਾਰਿਆਂ ਦਾ ਪਿਆਰ ਆ, ਤੁਹਾਡੇ ਸਾਰਿਆਂ ਦੀਆਂ ਦੁਆਵਾਂ ਨੇ। ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਤੇ ਖੜਨ ਦੇ ਕਾਬਿਲ ਕੀਤਾ। ਸੋ ਮੇਰੀ ਜਿਹੜੀ ਨਵੀਂ ਫਿਲਮ ਆ ਰਹੀ ਹੈ badnaam, 28 ਤਰੀਕ ਨੂੰ ਆ ਜਾਣੀ ਹੈ। ਮੇਰੀ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਆ, ਤੁਸੀਂ ਜ਼ਰੂਰ ਜਾ ਕੇ ਫਿਲਮ ਨੂੰ ਦੇਖਿਓ ਥੀਏਟਰ ਵਿੱਚ। ਬਹੁਤ ਵੱਡਾ ਉਪਰਾਲਾ ਕੀਤਾ ਸਾਡੇ ਪ੍ਰੋਡਿਊਸਰਸ ਨੇ, ਦੇਸੀ ਜੰਕਸ਼ਨ ਐਂਡ ਜੈਬ ਸਟੂਡੀਓਜ਼ ਨੇ। ਬਹੁਤ ਵੱਡੀ ਫਿਲਮ ਬਣਾਈ, ਮੈਨੂੰ ਲੱਗਦਾ ਸਾਰਾ ਬਾਲੀਵੁੱਡ ਇਕੱਠਾ ਕਰਿਆ ਫਿਲਮ ਦੇ ਵਿੱਚ। ਸੋ ਇੱਦਾਂ ਪੰਜਾਬੀ ਫਿਲਮਾਂ 'ਚ ਪਹਿਲਾਂ ਕਦੇ ਨਹੀਂ ਹੋਇਆ। ਸੋ ਤੁਹਾਡੀ ਸਪੋਰਟ ਚਾਹੀਦੀ ਹੈ, ਤੁਸੀਂ ਥੀਏਟਰ 'ਚ ਫਿਲਮ ਦੇਖੋਗੇ ਜਾ ਕੇ, ਪੰਜਾਬੀ ਸਿਨੇਮਾ ਵੱਡਾ ਹੋਊਗਾ, ਪੰਜਾਬੀ ਫਿਲਮਾਂ ਵੱਡੀਆਂ ਹੋਣਗੀਆਂ ਤਾਂ ਪੰਜਾਬ ਵੱਡਾ ਹੋਊਗਾ। ਸੋ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਹਰਸਿਮਰਨ ਬਾਈ ਦਾ ਧੰਨਵਾਦ, ਕਿਉਂਕਿ ਕਿਸੇ ਦੀ ਸਟੇਜ ਹੁੰਦੀ ਹੈ ਨਾ ਜਦੋਂ ਕਿਸੇ ਕਲਾਕਾਰ ਦੀ, ਤੇ ਉਹ ਸਾਂਝੀ ਕਰਨੀ, ਮੈਂ ਜਿਸ ਤੋਂ ਸ਼ੁਰੂ ਕੀਤੀ ਸੀ ਗੱਲ, ਬਹੁਤ ਔਖੀ ਹੁੰਦੀ ਹੈ। ਗਗਨ ਕੋਕਰੀ ਬਾਈ ਦਾ ਧੰਨਵਾਦ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡਾ ਕੀਮਤੀ ਸਮਾਂ ਲਿਆ ਅਸੀਂ। So I'm really thankful to all of you. 28 ਤਰੀਕ ਨੂੰ badnaam ਆ ਰਹੀ ਹੈ, ਜ਼ਰੂਰ ਦੇਖਣ ਜਾਇਓ। ਦੇਖਣ ਜਾਓਗੇ? So thank you so much. ਤੁਸੀਂ ਇੰਜੋਏ ਕਰੋ ਆਪਣਾ ਸ਼ੋਅ ਤੇ ਮੈਂ ਮਿਲਦਾ ਤੁਹਾਨੂੰ ਥੀਏਟਰਾਂ 'ਚ 28 ਤਰੀਕ ਨੂੰ। Thank you so much. Thank you ਜੀ, thank you.